ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਨਵੀਂ ਚੁਣੀ ਗਈ ਲੋਕ ਸਭਾ ਦੀ। ਨਵੇਂ ਚੁਣੇ ਗਏ ਲੋਕ ਸਭਾ ਦੇ ਸੰਸਦ ਮੈਂਬਰਾਂ ਦੇ ਵਿੱਚ ਇਸ ਵਾਰ 46% ਜੋ ਸੰਸਦ ਮੈਂਬਰ ਚੁਣੇ ਗਏ ਨੇ, ਉਹ ਅਪਰਾਧਿਕ ਮਾਮਲਿਆਂ ਦੇ ਵਿੱਚ ਫਸੇ ਹੋਏ ਨੇ। ਭਾਵ 170 ਸੰਸਦ ਮੈਂਬਰਾਂ ਦੇ ਉੱਤੇ ਅਪਰਾਧਿਕ ਮਾਮਲੇ ਦਰਜ ਨੇ ਤੇ ਕਈਆਂ ਨੂੰ ਸਜ਼ਾ ਵੀ ਹੋ ਚੁੱਕੀ ਹੈ। ਸੋ ਇਹ ਇੱਕ ਵੱਡੀ ਗਿਣਤੀ ਇਸ ਵਾਰ ਨਜ਼ਰ ਆ ਰਹੀ ਹੈ ਤੇ ਅੰਕੜਿਆਂ ਤੇ ਨਜ਼ਰ ਮਾਰੀ ਜਾਵੇ ਤਾਂ 2009 ਤੋਂ ਜਿਹੜੀ ਇਹ ਗਿਣਤੀ ਹੈ ਅਪਰਾਧਿਕ ਮਾਮਲਿਆਂ ਦੀ, ਤਾਂ ਇਹ ਲਗਾਤਾਰ ਵੱਧਦੀ ਨਜ਼ਰ ਆ ਰਹੀ ਹੈ, ਕਿਉਂਕਿ 2009 ਦੇ ਵਿੱਚ ਮਹਿਜ਼ 33% ਸੰਸਦ ਮੈਂਬਰ ਸਨ ਜਿਨ੍ਹਾਂ ਦੇ ਉੱਤੇ ਅਪਰਾਧਿਕ ਮਾਮਲੇ ਦਰਜ ਸਨ, ਪਰੰਤੂ 2024 ਦੀ ਗੱਲ ਕੀਤੀ ਜਾਵੇ ਤਾਂ 2024 ਦੇ ਵਿੱਚ 46%, ਭਾਵ ਅੱਧੀ ਜਿਹੜੀ ਸੰਸਦ ਹੈ ਉਹ ਅਪਰਾਧਿਕ ਲੋਕਾਂ ਦੇ ਨਾਲ ਭਰੀ ਹੋਈ ਹੈ ਤੇ ਜਿਨ੍ਹਾਂ ਦੇ ਵਿੱਚ ਸਭ ਤੋਂ ਵੱਧ ਗਿਣਤੀ ਭਾਜਪਾ ਦੇ ਸੰਸਦ ਮੈਂਬਰਾਂ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਵੱਖੋ-ਵੱਖ ਪਾਰਟੀਆਂ ਦੇ ਸੰਸਦ ਮੈਂਬਰ ਇਹਨਾਂ ਅਪਰਾਧਿਕ ਮਾਮਲਿਆਂ ਦੇ ਵਿੱਚ ਘਿਰੇ ਹੋਏ ਨੇ ਤੇ ਜਿਨ੍ਹਾਂ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ 27 ਜੋ ਸੰਸਦ ਮੈਂਬਰ ਚੁਣੇ ਗਏ ਨੇ, ਉਹਨਾਂ ਨੂੰ ਸਜ਼ਾ ਵੀ ਹੋ ਚੁੱਕੀ ਹੈ। ਸੋ ਜੇ ਗੱਲ ਕੀਤੀ ਜਾਵੇ 2009 ਤੋਂ ਬਾਅਦ ਦੀ, ਤਾਂ 2009 ਤੋਂ ਬਾਅਦ ਇਹ ਅੰਕੜੇ ਦੇ ਵਿੱਚ ਲਗਾਤਾਰ ਵਾਧਾ ਹੋਇਆ। ਉੱਥੇ ਹੀ ਜੇ ਗਿਣਤੀ ਕੀਤੀ ਜਾਵੇ ਕਿ ਕਿੰਨੀ ਫੀਸਦੀ ਜਿਹੜੀ ਸੰਸਦ ਮੈਂਬਰਾਂ ਦੀ ਹੈ ਉਹ ਪੜ੍ਹੀ ਲਿਖੀ ਹੈ, ਤਾਂ ਉਸ ਦੇ ਗੌਰ ਮਾਰੀ ਜਾਵੇ ਤਾਂ ਉਹਨਾਂ ਦੇ ਵਿੱਚੋਂ ਇੱਕ ਸੰਸਦ ਮੈਂਬਰ ਅਜਿਹਾ ਹੈ ਜੋ ਸਿਰਫ ਤੇ ਸਿਰਫ ਆਪਣਾ ਨਾਂ ਹੀ ਲਿਖ ਸਕਦਾ ਹੈ, ਭਾਵ ਕੋਰਾ ਅਨਪੜ੍ਹ ਹੈ। ਉੱਥੇ ਹੀ 105 ਨੇ ਪੰਜਵੀਂ ਤੋਂ ਲੈ ਕੇ 12ਵੀਂ ਤੱਕ ਦੀ ਜਿਹੜੀ ਹੈ ਪ੍ਰੀਖਿਆ ਹਾਸਲ ਕੀਤੀ ਹੋਈ ਹੈ। ਪੰਜਵੀਂ ਤੋਂ ਲੈ ਕੇ 12ਵੀਂ ਤੱਕ ਦੀ ਜਿਹੜੀ ਕਲਾਸਾਂ ਨੇ, ਉਹਨਾਂ ਦੇ ਵਿੱਚ ਮੁਹਾਰਤ ਹਾਸਲ ਹੈ। ਉਹਨਾਂ ਦੇ ਵਿੱਚ ਕਿਸੇ ਦੇ ਵੱਲੋਂ ਪੰਜਵੀਂ, ਕਿਸੇ ਦੇ ਵੱਲੋਂ ਅੱਠਵੀਂ, ਕਿਸੇ ਦੇ ਵੱਲੋਂ 10ਵੀਂ ਤੇ ਕਿਸੇ ਦੇ ਵੱਲੋਂ 12ਵੀਂ ਪਾਸ ਕੀਤੀ ਗਈ ਹੈ। ਉਸ ਤੋਂ ਇਲਾਵਾ ਜਿਹੜੇ ਹੋਰ ਸੰਸਦ ਮੈਂਬਰ ਚੁਣੇ ਗਏ ਨੇ, ਉਹਨਾਂ ਦੇ ਵਿੱਚ ਜਿਹੜੀ ਗਿਣਤੀ ਵਕੀਲਾਂ ਦੀ ਵੀ ਹੈ ਤੇ ਜਿਹੜੇ ਗ੍ਰੈਜੂਏਟ ਨੇ ਉਹਨਾਂ ਦੀ ਵੀ ਹੈ ਤੇ ਜਿਨ੍ਹਾਂ ਦੇ ਵੱਲੋਂ ਡਿਪਲੋਮਾ ਕੀਤਾ ਗਿਆ ਜਾਂ ਹੋਰ ਪੜ੍ਹਾਈ ਕੀਤੀ ਗਈ ਹੈ ਉਹ ਵੀ ਹੈ। ਪਰੰਤੂ ਵੱਡਾ ਸਵਾਲ ਇਹ ਹੈ ਕਿ 105 ਸੰਸਦ ਮੈਂਬਰ 12ਵੀਂ ਤੋਂ ਹੇਠਾਂ ਹੇਠਾਂ ਜਿਹੜੀ ਪੜ੍ਹਾਈ ਹੈ ਉਹ ਪਾਸ ਕਰਕੇ ਸੰਸਦ ਦੇ ਵਿੱਚ ਪਹੁੰਚੇ ਨੇ, ਲੋਕਾਂ ਨੇ ਉਹਨਾਂ ਨੂੰ ਆਪਣਾ ਨੁਮਾਇੰਦਾ ਬਣਾਇਆ ਤੇ ਇੱਕ ਸੰਸਦ ਮੈਂਬਰ ਅਜਿਹਾ ਹੈ ਜੋ ਸਿਰਫ ਤੇ ਸਿਰਫ ਆਪਣਾ ਨਾਂ ਲਿਖ ਸਕਦਾ ਹੈ ਤੇ ਉਸ ਨੂੰ ਹੋਰ ਕੁਝ ਵੀ ਨਹੀਂ ਆਂਦਾ, ਭਾਵ ਕੋਈ ਵੀ ਜਿਹੜੀ ਪੜ੍ਹਾਈ ਹੈ ਉਸ ਦੇ ਵੱਲੋਂ ਨਹੀਂ ਕੀਤੀ ਗਈ। ਕੋਈ ਜੇ ਗੱਲ ਕੀਤੀ ਜਾਵੇ ਅੰਗਰੇਜ਼ੀ ਦੀ, ਹਿੰਦੀ ਦੀ ਜਾਂ ਪੰਜਾਬੀ ਦੀ, ਉਹ ਉਸ ਨੂੰ ਨਹੀਂ ਪੜ੍ਹ ਸਕਦਾ ਤੇ ਨਾ ਹੀ ਲਿਖ ਸਕਦਾ ਤੇ ਸਿਰਫ ਤੇ ਸਿਰਫ ਆਪਣਾ ਨਾਂ ਲਿਖ ਸਕਦਾ। ਪਰ ਇਸ ਵਾਰ ਜਿਹੜਾ ਵੱਡਾ ਸਵਾਲ ਇਹ ਖੜਾ ਹੋ ਰਿਹਾ ਕਿ ਲੋਕਾਂ ਦੇ ਵੱਲੋਂ ਉਹਨਾਂ ਲੋਕਾਂ ਨੂੰ ਵੀ ਚੁਣਿਆ ਗਿਆ ਹੈ ਜੋ ਇੱਕ ਤਾਂ ਇੱਕ ਪਾਸੇ ਕੋਰੇ ਅਨਪੜ੍ਹ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਅਪਰਾਧਿਕ ਵੀ ਨੇ। ਜਿਹੜੇ ਸੰਸਦ ਮੈਂਬਰਾਂ ਦੇ ਉੱਤੇ ਅਪਰਾਧਿਕ ਮਾਮਲੇ ਦਰਜ ਨੇ, ਉਹਨਾਂ ਦੇ ਵਿੱਚ ਬਹੁਤ ਗਿਣਤੀ ਕਤਲ ਦੇ ਮਾਮਲਿਆਂ ਦੀ ਹੈ ਤੇ ਉਸ ਦੇ ਨਾਲ ਹੀ ਅਗਵਾ ਕਰਨ ਦੇ ਮਾਮਲੇ ਵੀ ਨੇ ਤੇ ਔਰਤਾਂ ਦੇ ਨਾਲ ਜਬਰ ਜਨਾਹ ਦੇ ਮਾਮਲੇ ਵੀ ਨੇ ਤੇ ਔਰਤਾਂ ਦੇ ਨਾਲ ਕੁੱਟਮਾਰ, ਗਲਤ ਸ਼ਬਦਾਵਲੀ ਵਰਤਣ ਦੇ ਮਾਮਲੇ ਵੀ ਦਰਜ ਨੇ। ਪਰ ਇਸ ਵਾਰ ਸਵਾਲ ਇਹ ਖੜਾ ਹੋ ਰਿਹਾ ਕਿ ਜਿਹੜੀ ਇਹ ਗਿਣਤੀ ਹੈ ਅਪਰਾਧਿਕ ਮਾਮਲਿਆਂ ਦੀ, ਇਸ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ। 2009 ਦੇ ਵਿੱਚ ਮਹਿਜ਼ 33% ਸੰਸਦ ਮੈਂਬਰ ਸਨ ਜਿਨ੍ਹਾਂ ਦੇ ਉੱਤੇ ਅਪਰਾਧਿਕ ਮਾਮਲੇ ਦਰਜ ਸਨ। ਉਸ ਤੋਂ ਬਾਅਦ ਇਹ ਗਿਣਤੀ ਦੇ ਵਿੱਚ ਵਾਧਾ ਹੋਇਆ ਤੇ ਇਸ ਵਾਰ 70 ਭਾਵ 46% ਸੰਸਦ ਮੈਂਬਰ ਨੇ ਜਿਨ੍ਹਾਂ ਦੇ ਉੱਤੇ ਅਪਰਾਧਿਕ ਮਾਮਲੇ ਦਰਜ ਨੇ ਤੇ ਕਈਆਂ ਨੂੰ ਸਜ਼ਾ ਵੀ ਹੋਈ ਹੈ। ਸੋ ਇਹ ਵੱਡਾ ਸਵਾਲ ਕਾਨੂੰਨ ਦੇ ਲਈ ਵੀ ਖੜਾ ਹੁੰਦਾ ਹੈ, ਲੋਕਾਂ ਦੇ ਲਈ ਵੀ ਖੜਾ ਹੁੰਦਾ ਹੈ ਕਿ ਜਿਹੜੇ ਲੋਕਾਂ ਦੇ ਵੱਲੋਂ ਕਾਨੂੰਨਾਂ ਨੂੰ ਬਣਾਇਆ ਜਾਣਾ ਹੈ, ਲੋਕਾਂ ਦੀ ਗੱਲ ਰੱਖੀ ਜਾਣੀ ਹੈ, ਉਹਨਾਂ ਦੇ ਵਿੱਚ ਅਪਰਾਧਿਕ ਲੋਕਾਂ ਦਾ ਹੋਣਾ ਕੀ ਇਹ ਕਿਤੇ ਨਾ ਕਿਤੇ ਦੇਸ਼ ਨੂੰ ਬਦਲਣ ਦੇ ਵੱਲ ਰੋਹ ਦੇ ਵਿੱਚ ਹੈ ਜਾਂ ਕਿਤੇ ਨਾ ਕਿਤੇ ਇਹ ਗਿਰਾਵਟ ਵਾਲੇ ਰੋਹ ਤੇ ਹੈ? ਇਹਦੇ ਤੇ ਉੱਤੇ ਵੀ ਲੋਕਾਂ ਨੂੰ ਸੋਚਣ ਦੀ ਲੋੜ ਹੈ। ਵੱਡਾ ਸਵਾਲ ਹੈ। ਇਸ ਸੰਬੰਧ ਦੇ ਵਿੱਚ ਤੁਸੀਂ ਆਪਣੀ ਜਿਹੜੀ ਜਾਣਕਾਰੀ ਹੈ, ਆਪਣੀ ਜਿਹੜੀ ਸੋਚ ਹੈ, ਉਸ ਨੂੰ ਕਮੈਂਟ ਬਾਕਸ ਦੇ ਵਿੱਚ ਵੀ ਸਾਡੇ ਨਾਲ ਸਾਂਝਾ ਕਰ ਸਕਦੇ ਹੋ।